ਅੱਗੇ ਹੈ ਜੀ ਅੱਠਵੀਂ ਪੌੜੀ ਦੀ ਛੇਵੀਂ ਪੰਕਤੀ, ਇਹ ਆਖਰਲੀ ਪੰਕਤੀ ਹੈ ਜੀ। ਇਸ ਵਿੱਚ ਖਾਸ ਜੋ ਪੌੜੀ ਦਾ ਮੈਸੇਜ ਹੈ, ਖਾਸ ਭਾਵ ਹੈ, ਉਹ ਦੱਸਿਆ ਹੈ। ਤਾਂ ਹੀ ਜਿਹੜੀ ਇਹ ਚੀਜ਼ ਹੈ ਜੀ ਬਹੁਤ ਵਾਰ ਰਿਪੀਟ ਹੋਈ ਹੈ ਅੱਠਵੀਂ ਪੌੜੀ ਵਿੱਚ, ਨੌਵੀਂ ਪੌੜੀ ਵਿੱਚ, ਦਸਵੀਂ ਪੌੜੀ ਵਿੱਚ, ਗਿਆਰ੍ਹਵੀਂ ਪੌੜੀ ਵਿੱਚ। ਸੁਣੇ Nanak ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਇਸ ਨੂੰ ਪੜ੍ਹਾਂਗੇ ਜੀ, ਸੁਣਿਐ ਦੂਖ ਪਾਪ ਕਾ ਨਾਸ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ। Nanak ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਜੀ ਸੁਣਿਐ ਦੂਖ ਪਾਪ ਕਾ ਨਾਸ। ਇਹ ਇਸ ਪੌੜੀ ਦਾ ਖਾਸ ਭਾਵ ਹੈ ਜੀ ਕਿ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੁੜਨ ਕਰਕੇ ਉਹ ਮਨੁੱਖ ਭਗਤ ਬਣ ਜਾਂਦੇ ਨੇ ਅਤੇ ਉਹਨਾਂ ਦੇ ਮਨ ਹਮੇਸ਼ਾ ਖਿੜੇ ਰਹਿੰਦੇ ਨੇ। ਕੀ ਹੁੰਦਾ? ਕਿਉਂਕਿ ਸੁਰਤ ਜੁੜ ਜਾਂਦੀ ਹੈ, ਉਹਨਾਂ ਦੇ ਅੰਦਰੋਂ ਦੁੱਖ ਜਿਹੜੇ ਨੇ, ਗੱਲ ਕਰਦੇ ਹਾਂ ਦੁੱਖ ਤਕਲੀਫ, ਇਹ ਸਾਰੇ ਮਨ ਦੇ ਰੋਗ ਨੇ ਜੀ। ਇਹ ਮਨ ਦੀ ਪੀੜ ਹੈ ਜੀ, ਤਨ ਦਾ ਨਹੀਂ। ਤਨ ਦਾ ਦਰਦ ਹੁੰਦਾ ਹੈ ਜੀ, ਜਿਹੜਾ ਦੁੱਖ ਹੁੰਦਾ ਇਹ ਮਾਨਸਿਕ ਹੁੰਦਾ ਜੀ। ਮਨ ਦੇ ਰੋਗਾਂ ਨੂੰ, ਮਾਨਸਿਕ ਰੋਗਾਂ ਨੂੰ ਦੁੱਖ ਕਿਹਾ ਜਾਂਦਾ ਜੀ। ਪਾਪ ਜਿਹੜੇ ਹੈ, ਪਾਪ ਵੀ ਮਨ ਦੇ ਤੌਰ 'ਤੇ ਹੁੰਦੇ ਆ ਜੀ। ਤਾਂ ਹੀ ਪਾਪਾਂ ਦੀ ਕੋਈ ਸਜ਼ਾ ਨਹੀਂ ਹੁੰਦੀ, ਗੁਨਾਹਾਂ ਦੀ ਸਜ਼ਾ ਹੁੰਦੀ ਹੈ ਜੀ। ਪਾਪ ਜਿਹੜੇ ਹੈ, ਪਾਪ ਪੁੰਨ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾਏ। ਇਹ ਜਿਹੜਾ ਗਾ ਪਾਪ ਅਤੇ ਪੁੰਨ ਇਹ ਦਿਮਾਗ ਦੇ ਤੌਰ 'ਤੇ, ਮਾਨਸਿਕ ਤੌਰ 'ਤੇ ਹੁੰਦੇ ਆ ਜੀ। ਜਦੋਂ ਪਾਪਾਂ ਨੂੰ ਅਸੀਂ ਸਰੀਰਕ ਤੌਰ 'ਤੇ ਕਰ ਦਿੰਦੇ ਹਾਂ, ਉਦੋਂ ਅਪਰਾਧ ਬਣ ਜਾਂਦਾ ਜੀ ਅਤੇ ਅਪਰਾਧ ਦੀ ਸਜ਼ਾ ਹੁੰਦੀ ਹੈ। ਪਰ ਇੱਥੇ ਹਮੇਸ਼ਾ ਜਿਹੜੀ ਗੱਲ ਹੈ ਜੀ ਮਨ ਅਤੇ ਤਨ ਦੀ ਹੁੰਦੀ ਹੈ। Gurbani ਮਨ ਪੱਖੋਂ ਬੰਦੇ ਨੂੰ ਉੱਚਾ ਕਰਦੀ ਹੈ ਜੀ। ਇਸ ਲਈ ਜਿਹੜੀ ਗੱਲ ਹੈ ਦੁ ਸੁਣਿਆ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੁੜਨ ਕਰਕੇ ਕੀ ਹੋਣਾ ਜੀ, ਸੁਰਤ ਉੱਚੀ ਹੋ ਜਾਣੀ ਆ। ਸੁਰਤ ਦੇ ਵਿੱਚ ਜਿਹੜੇ ਸਾਡੇ ਮਾਨਸਿਕ ਰੋਗ ਨੇ, ਜਿਹਨੂੰ ਐਂਗਜ਼ਾਇਟੀ, ਡਿਪਰੈਸ਼ਨ, ਸਟਰੈਸ ਕਹਿ ਦਿਓ, ਹੋਰ ਪਤਾ ਨਹੀਂ ਕਿੰਨੇ ਕੁ ਰੋਗ ਨੇ, ਕਿਸੇ ਦਾ ਮਾੜਾ ਸੋਚਣਾ ਉਹ ਪਾਪਾਂ ਵਿੱਚ ਆ ਜਾਂਦਾ ਜੀ। ਕਿਸੇ ਧੀ ਭੈਣ ਨੂੰ ਮਾੜਾ ਤੱਕਣਾ, ਲੋਕਾਂ ਵੱਲੋਂ ਲਾਲਚ ਤੱਕਣਾ ਵੀ ਉਹਦੇ ਕੋਲੇ ਘਰ ਕੋਠੀਆਂ ਨੇ, ਮੇਰੇ ਕੋਲ ਕਿਉਂ ਨਹੀਂ, ਜਾਂ ਲੋਕਾਂ ਦਾ ਬੁਰਾ ਸੋਚਣਾ, ਆਪਣਾ ਚੰਗਾ ਸੋਚਣਾ ਜੀ, ਇਹ ਦੁੱਖ ਪਾਪ, ਇਹ ਪਾਪ ਆ ਜੀ। ਕਾ ਨਾਸ, ਨਾਸ ਕੀ ਹੈ? ਪ੍ਰਭੂ ਪਰਮਾਤਮਾ ਨੇ ਉਸ ਪਾਪ ਨੂੰ ਭੰਨ ਦੇਣਾ, ਉਸ ਨੂੰ ਤੋੜ ਦੇਣਾ ਜੀ।
ਕੀ ਹੋਊਗਾ? ਉਹ ਮੇਰੇ ਮਨਾ, ਆਪਣੇ ਮਨ ਦੇ ਨਾਲ ਗੱਲ ਹੋਣੀ ਹੈ ਜੀ। ਇਹ Guru Nanak ਦੇਵ ਜੀ ਮਹਾਰਾਜ ਕਹਿੰਦੇ ਆਪਣੇ ਮਨ ਦੇ ਨਾਲ ਗੱਲ ਕਰ ਰਹੇ, ਆਪਾਂ ਆਪਣੇ ਮਨ ਦੇ ਨਾਲ ਕਰਨੀ। ਉਹ ਮੇਰੇ ਮਨਾ, ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜ ਲੈ, ਉਹ ਝੱਲਿਆ ਜੁੜ ਜਾ, ਉਸਨੂੰ ਯਾਦ ਕਰ ਲੈ। ਫੇਰ ਕੀ ਹੋ ਜੂ? ਜਿੰਨੇ ਵੀ ਤੇਰੇ ਮਾਨਸਿਕ ਦੁੱਖ ਨੇ ਨਾ, ਜਿੰਨੇ ਵੀ ਦੁੱਖ ਨੇ, ਜਿਹੜੇ ਤੂੰ ਕਹਿੰਦਾ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਨੂੰ ਦੁੱਖਾਂ ਨੇ ਖਾਇਆ ਪਿਆ, ਮੈਨੂੰ ਟੈਨਸ਼ਨਾਂ ਨਹੀਂ ਮੁੱਕਦੀਆਂ, ਉਹ ਤੇਰੀਆਂ ਲੱਭਣੀਆਂ ਨਹੀਂ। ਜਿਹੜੇ ਪਾਪ ਕਰ ਵੀ ਲਿਆ ਨਾ, ਮਾਫ ਕਰਿਓ ਜੀ, ਆਪ ਨੂੰ ਵੀ ਡਰ ਲੱਗਦਾ ਕਿਤੇ ਰਾਤ ਨੂੰ ਕਈ ਵਾਰ ਉੱਠ ਕੇ ਬਹਿ ਜਾਂਦਾ ਬੰਦਾ ਵੀ ਰੱਬਾ ਜਿਹੜੇ ਮੇਰੇ ਪਾਪ ਆ ਨਾ ਜਿਹੜੇ ਕੀਤੇ, ਜਾਂ ਮੇਰੀ ਜਿਹੜੀ ਸੋਚ ਸੋਚਦੀ ਆ ਨਾ ਦੂਸਰਿਆਂ ਬਾਰੇ ਕਈ ਵਾਰ, ਜਾਂ ਜਿਹੜਾ ਲਾਲਚ ਤੱਕਦੀ ਹੈ ਵੀ ਮੇਰੇ ਕੋਲ ਇੰਨਾ ਪੈਸਾ ਹੋ ਜੇ, ਇੰਨੀ ਜ਼ਮੀਨ ਹੋ ਜੇ, ਇੰਨੀ ਜਾਇਦਾਦ ਹੋ ਜੇ, ਮੈਂ ਐਰੋਪਲੇਨ ਲੈ ਲਵਾਂ, ਮੈਂ ਰਾਕਟ ਲੈ ਕੇ ਉਹਦੇ ਕਹਿਣ ਵਾਂਗੂ ਮੰਗਲ ਗ੍ਰਹਿ 'ਤੇ ਚਲੇ ਜਾਵਾਂ। ਇਹ ਜਿਹੜਾ ਲਾਲਚ ਆ, ਇਹ ਜਿਹੜੇ ਪਾਪ ਆ ਜਿਹ 'ਚ ਮੈਂ ਆਪਣਾ ਫਾਇਦਾ ਸੋਚਦਾ, ਦੂਜਿਆਂ ਦਾ ਨੁਕਸਾਨ ਸੋਚਦਾ, ਇਹਨਾਂ ਸਾਰਿਆਂ ਤੋਂ ਛੁਟਕਾਰਾ ਮਿਲ ਜੇ। ਠੀਕ ਹੈ ਜੀ। ਇਹ ਜਦੋਂ ਮਨ ਜਿਹੜਾ ਗਾ ਜਦੋਂ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੁੜ ਜੂਗਾ ਜੀ, ਉਦੋਂ ਮਾਨਸਿਕ ਦੁੱਖ ਅਤੇ ਪਾਪ ਜਿਹੜੇ ਆ ਸਾਰੇ ਛੁੱਟ ਜਾਣਗੇ, ਸਾਰੇ ਟੁੱਟ ਜਾਣਗੇ ਜੀ।